ਆਓ ਸਾਰੇ ਰਲ ਕੇ ਫਤਿਹ ਦੀ ਸਾਂਝ ਅੱਜ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਔਰ ਅੱਜ ਅਸੀਂ ਸਾਰੇ ਟੈਕਸੀ ਵਾਲੇ ਵੀਰ ਭਰਾ, ਮੇਰੇ ਨਾਲ ਬਿੱਟੂ ਭੁੱਲਰ ਜੀ, ਇਹਨਾਂ ਦੀ ਸਾਰੀ ਟੀਮ ਜਿਸ ਜਗ੍ਹਾ ਤੇ ਖੜੇ ਆ, ਬੜਾ ਮਨ ਨੂੰ ਦੁੱਖ ਵੀ ਲੱਗਦਾ ਕਿਉਂਕਿ ਸਾਡੇ ਵੀਰ ਗੋਗੀ ਜੀ ਇਸ ਦੁਨੀਆ ਤੋਂ ਰੁਖਸਤ ਹੋ ਗਏ ਤੇ ਉਹਨਾਂ ਦੀ ਜਿੱਥੇ ਅਸੀਂ ਉਹਨਾਂ ਨੂੰ ਸ਼ਰਧਾ ਦੇ ਅੱਜ ਫੁੱਲ ਭੇਟ ਕੀਤੇ ਆ, ਤੇ ਉੱਥੇ ਨਾਲ ਹੀ ਨਾਲ ਜਿਹੜੀ ਪਾਰਟੀ ਦੀ ਕੰਪੇਨ ਚੱਲਦੀ ਆ, ਅਸੀਂ ਪਦ ਯਾਤਰਾ ਇੱਥੋਂ ਸ਼ੁਰੂ ਕਰਾਂਗੇ। ਲੇਕਿਨ ਮੈਂ ਹਲਕਾ ਵੈਸਟ ਦੇ ਜਿੰਨੇ ਵੀ ਨਿਵਾਸੀ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੀ ਆ ਕਿ ਤਿੰਨ ਸਾਲ ਦੇ ਸਰਕਾਰ ਦੇ ਕੰਮ ਤੇ ਦੂਜੇ ਪਾਸੇ ਸੱਤਰ ਸਾਲ ਦੀਆਂ ਸਰਕਾਰਾਂ, ਚਾਹੇ ਕੋਈ ਵੀ ਹੋਵੇ, ਉਹਨਾਂ ਦੇ ਕੰਮ ਦੇਖ ਲਓ ਤੇ ਇੱਕ ਪਾਸੇ ਤਿੰਨ ਸਾਲਾਂ ਦੇ ਸਰਕਾਰ ਦੇ ਕੰਮ ਦੇਖ ਲਓ। ਤੇ ਤਿੰਨ ਸਾਲਾਂ ਦੇ ਦਰਮਿਆਨ ਹੀ ਅਮਨ ਸੰਜੀਵ ਅਰੋੜਾ ਜੀ ਨੇ ਜੋ ਕੰਮ ਕੀਤੇ ਨੇ, ਮੇਰੇ ਹਲਕੇ ਦੇ ਵਿੱਚ ਵੀ ਬਹੁਤ ਵੱਡੀ ਇੰਡਸਟਰੀ ਹੈ ਤੇ ਲੁਧਿਆਣਾ ਇੰਡਸਟਰੀ ਦਾ ਹੱਬ ਹੈ, ਤੇ ਸਭ ਤੋਂ ਵੱਡੀ ਜਿਹੜੀ ਡਿਮਾਂਡ ਸੀ ਲੁਧਿਆਣੇ ਵਾਲਿਆਂ ਦੀ, ਉਹ ਸੀ ਹਲਵਾਰਾ ਏਅਰਪੋਰਟ, ਜਿਹੜਾ ਬੜੀ ਜਲਦੀ ਹੁਣ ਇੱਥੋਂ ਸ਼ੁਰੂ ਹੋਣ ਵਾਲਾ। ਇਹ ਅਰੋੜਾ ਜੀ ਦੀ ਮਿਹਨਤ ਸਦਕਾ, ਪੱਚੀ ਸਾਲ ਤੋਂ ਜਿਹੜਾ ਇਹ ਏਅਰਪੋਰਟ ਚੱਲ ਨਹੀਂ ਸਕਿਆ, ਇਹਨਾਂ ਨੇ ਇਹਨਾਂ ਦੀ ਮਿਹਨਤ ਸਦਕਾ ਇਹ ਚੱਲਣ ਅਗਲੇ ਮਹੀਨੇ ਲੱਗ ਜਾਏਗਾ, ਕਿਉਂਕਿ ਇਹ ਇੰਡੀਗੋ ਦੀਆਂ ਜਿਹੜੀਆਂ ਫਲਾਈਟਾਂ ਦੋ ਡੇਲੀ ਆਉਣ ਜਾਣ ਲੱਗ ਜਾਣਗੀਆਂ। ਇਹਦੇ ਨਾਲ ਸਾਡੇ ਸ਼ਹਿਰ ਨੂੰ ਬਹੁਤ ਵੱਡਾ ਵਪਾਰ ਨੂੰ ਹੁੰਗਾਰਾ ਮਿਲੇਗਾ। ਦੂਸਰਾ, ਜਿੰਨੇ ਫਲਾਈਓਵਰ ਹੈ, ਪਹਿਲਾ ਸਾਈਕਲ ਟਰੈਕ ਜੇ ਬਣਨ ਜਾ ਰਿਹਾ ਪੂਰੇ ਪੰਜਾਬ ਦੇ ਵਿੱਚ ਤੇ ਉਹ ਇੱਕ ਲੁਧਿਆਣੇ ਦੇ ਅੰਦਰ ਬਣਨ ਜਾ ਰਿਹਾ, ਜਿਹਦੇ ਵਿੱਚ ਅਰੋੜਾ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਸ਼ਰੀਫ ਸੁਭਾਅ ਦੇ, ਸਾਊ ਸੁਭਾਅ ਦੇ ਮਾਲਿਕ ਨੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੀ ਆ ਕਿ ਸਾਡਾ ਵੱਧ ਤੋਂ ਵੱਧ ਸਾਥ ਦਿਓ ਤਾਂ ਕਿ ਆਪਾਂ ਇੱਕ ਚੰਗਾ ਉਮੀਦਵਾਰ ਚੁਣੀਏ ਤੇ ਜਿੱਥੇ ਹਲਕੇ ਦੀ ਤਰੱਕੀ ਹੋਵੇ, ਉੱਥੇ ਅਸੀਂ ਪੂਰੇ ਲੁਧਿਆਣੇ ਦੀ ਤਰੱਕੀ ਲਈ ਮੈਂ ਤੁਹਾਨੂੰ ਬੇਨਤੀ ਕਰਨ ਆਈ ਆ। ਤੇ ਇੰਨਾ ਹੀ ਕਹਿੰਦੀ ਹੋਈ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰੋੜਾ ਜੀ ਜਿੰਦਾਬਾਦ! ਸ਼੍ਰੀ ਸੰਜੀਵ ਅਰੋੜਾ ਜੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮੈਡਮ ਛੀਨਾ ਜੀ ਜਿੰਦਾਬਾਦ! ਐਮਐਲਏ ਮੁਸਾਫਰ ਜੀ ਜਿੰਦਾਬਾਦ! ਕਟਾਰੀਆ ਸਾਹਿਬ ਧੰਨਵਾਦ ਜੀ, ਆਓ ਜੀ।
ਜਿੰਦਾਬਾਦ!
ਚਲੋ ਜੀ ਲਾਲਾ ਜੀ। ਅੱਜ ਅਸੀਂ ਜਿਹੜੀ ਪਦ ਯਾਤਰਾ ਵਾ ਲਾਇਨਸ ਕਲੱਬ ਤੋਂ ਸ਼ੁਰੂ ਕਰੀ ਹੈ ਔਰ ਅੱਜ ਡੀਐਮਸੀ ਦੇ ਬਾਹਰ ਲੋਕ ਸੇਵਾ ਟੈਕਸੀ ਸਟੈਂਡ ਦੇ ਅੱਗੋਂ ਜਦੋਂ ਅਸੀਂ ਇੱਥੇ ਪਹੁੰਚੇ ਹਾਂ ਤਾਂ ਸਾਨੂੰ ਇਹ ਦੇਖ ਕੇ ਬਹੁਤ ਹੈਰਾਨੀ ਹੋਈ ਹੈ ਵੀ ਉਹਨਾਂ ਨੇ ਰਸਤੇ ਨੂੰ ਕਿਵੇਂ ਸਜਾਇਆ ਹੋਇਆ ਔਰ ਕਿਸ ਤਰੀਕੇ ਨਾਲ ਸਾਡੇ ਐਮਐਲਏ ਸਾਹਿਬਾਨ, ਸਾਡੇ ਜਿਹੜੇ ਚੇਅਰਮੈਨ ਸਾਹਿਬਾਨ ਸਾਡੇ ਨਾਲ ਆਏ ਆ। ਔਰ ਵਾਕਈ ਇਹ ਗੋਗੀ ਜੀ ਦੀ ਬਦੌਲਤ ਜਿਹੜਾ ਇਹ ਟੈਕਸੀ ਸਟੈਂਡ ਬਣਿਆ ਹੈ, ਅਸੀਂ ਅੱਜ ਸਮਝਦੇ ਹਾਂ ਵੀ ਲੋਕ ਗੋਗੀ ਜੀ ਉੱਤੇ ਬੈਠੇ ਸਾਨੂੰ ਦੇਖ ਰਹੇ ਹੋਣਗੇ ਔਰ ਇਹਨਾਂ ਨੂੰ ਆਸ਼ੀਰਵਾਦ ਦੇ ਰਹੇ ਹੋਣਗੇ ਟੈਕਸੀ ਸਟੈਂਡ ਨੂੰ ਵੀ ਇਹ ਦਿਨ ਦੁ- ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਔਰ ਇਹ ਟੈਕਸੀ ਸਟੈਂਡ ਵਾਸਤੇ ਅਸੀਂ ਆਸ਼ਵਾਸਨ ਦਿੰਦੇ ਹਾਂ ਇਹਨਾਂ ਦੇ ਪ੍ਰਧਾਨ ਜੀ ਨੂੰ, ਸੈਕਟਰੀ ਸਾਹਿਬ ਨੂੰ, ਆ ਸਾਡੇ ਵੱਡੇ ਵੀਰ ਨੂੰ ਵੀ ਇਹਨਾਂ ਨੂੰ ਅਸੀਂ ਦਿਨ ਰਾਤ ਇਹਨਾਂ ਦੇ ਨਾਲ ਮੋਢੇ ਨਾਲ ਮੋਢੇ ਲਾਵਾਂਗੇ, ਲਾ ਕੇ ਚੱਲਾਂਗੇ, ਕਦੀ ਵੀ ਇਹਨਾਂ ਨੂੰ ਕੋਈ ਵੀ ਤਕਲੀਫ ਨਹੀਂ ਆਉਣ ਦਿੰਦੇ। ਧੰਨਵਾਦ ਜੀ।
ਗੋਗੀ ਜੀ ਦੇ ਜਾਣ ਦਾ ਕਿੰਨਾ ਕੁ ਘਾਟਾ ਸਮਝਦੇ ਹੋ ਇਸ ਹਲਕੇ ਨੂੰ, ਇਸ ਪਾਰਟੀ ਨੂੰ?
ਦੇਖੋ ਜੀ, ਉਹਨਾਂ ਦਾ ਘਾਟਾ ਤਾਂ ਪੂਰਾ ਨਹੀਂ ਕੀਤਾ ਜਾ ਸਕਦਾ। ਤੁਸੀਂ ਦੇਖ ਹੀ ਸਕਦੇ ਹੋ, ਆ ਦੇਖੋ ਤੁਸੀਂ ਗੋਗੀ ਜੀ ਨੂੰ ਸ਼ਰਧਾਂਜਲੀ ਦੇਣ ਵਾਸਤੇ ਸਾਡੇ ਟੈਕਸੀ ਸਟੈਂਡ ਨੇ, ਕਿਉਂਕਿ ਇਹ ਉਹਨਾਂ ਨੂੰ ਸ਼ਰਧਾਂਜਲੀ ਹੈ। ਸੰਜੀਵ ਅਰੋੜਾ ਜੀ ਨੂੰ ਵੀ ਇਹ ਬਹੁਤ ਵੱਡੀ ਸ਼ਰਧਾਂਜਲੀ ਹੈ ਕਿ ਉਹਨਾਂ ਦਾ ਆਸ਼ੀਰਵਾਦ ਜਿਹੜਾ ਹੈ, ਇਹਨਾਂ ਦੇ ਰੂਪ ਦੇ ਵਿੱਚ ਆ ਟੈਕਸੀ ਸਟੈਂਡ ਦੇ ਉਹਨਾਂ ਜਿੰਨੇ ਵੀ ਆ ਸਾਡੇ ਇੱਥੇ ਸਾਥੀ ਨੇ, ਉਹਨਾਂ ਦੇ ਰੂਪ ਦੇ ਵਿੱਚ ਇਹ ਸਾਨੂੰ ਮਿਲ ਰਿਹਾ ਹੈ। ਉਹਨਾਂ ਦਾ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਪਰ ਸੰਜੀਵ ਅਰੋੜਾ ਜੀ ਉਹਨਾਂ ਦੀ ਜਗ੍ਹਾ ਲੈਣ ਦੀ ਔਰ ਉਹਨਾਂ ਦੇ ਕੰਮ ਕਰਨ ਦੇ ਤਰੀਕੇ ਨੂੰ ਜ਼ਰੂਰ ਅਪਣਾਉਣਗੇ ਔਰ ਉਹਨਾਂ ਵਾਂਗੂ ਹੀ ਕੰਮ ਕਰਨਗੇ ਜੀ।
ਕੋਈ ਨਹੀਂ। ਅਹ ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਪੱਪੂ ਹੈ ਜੀ।
ਆਪਾਂ
ਮੈਂ ਆਪਣੇ ਡੀ ਐਮ ਸੀ ਸਟੈਂਡ, ਲੋਕ ਸੇਵਾ ਟੈਕਸੀ ਸਟੈਂਡ।
ਅੱਛਾ ਜੀ, ਅੱਜ ਦਾ ਜਿਹੜਾ ਸੀਗਾ ਪ੍ਰੋਗਰਾਮ, ਉਹ ਕੀ ਪ੍ਰੋਗਰਾਮ ਸੀਗਾ ਜੀ?
ਅੱਜ ਦਾ ਪ੍ਰੋਗਰਾਮ ਆਇਆ ਸੀਗਾ ਜੀ ਸਾਡੇ ਗੁਰਪ੍ਰੀਤ ਗੋਗੀ ਜੀ, ਜਿਨ੍ਹਾਂ ਦੀ ਬਦੌਲਤ ਸਾਡਾ ਸਟੈਂਡ ਬਣਿਆ ਜੀ। ਤੇ ਉਹਨਾਂ ਦੇ ਅੱਜ ਵਿਧਾਇਕ, ਕੁਝ ਐਮਐਲਏ ਸਾਹਿਬ ਸਾਡੇ ਇੱਥੇ ਆਏ ਸੀ, ਜੋ ਕਿ ਉਹਨਾਂ ਦਾ ਰੋਡ ਸ਼ੋਅ ਸੀਗਾ।
ਠੀਕ ਹੈ ਜੀ।
ਅਸੀਂ ਉਹਨਾਂ ਦਾ ਸਵਾਗਤ ਕੀਤਾ ਜੀ।
ਅੱਛਾ ਜੀ। ਅੱਜ ਸ਼ਰਧਾਂਜਲੀ ਵੀ ਭੇਟ ਕੀਤੀ ਗਈ ਹੈ।
ਹਾਂਜੀ, ਸ਼ਰਧਾਂਜਲੀ ਭੇਂਟ ਕੀਤੀ ਆਪਣੀ ਗੋਗੀ ਸਾਹਿਬ ਜੀ।
ਭੇਟ ਕੀਤੀ, ਹਾਂਜੀ।
ਤੇ ਇਹ ਜਿਹੜਾ ਟੈਕਸੀ ਸਟੈਂਡ ਆ, ਉਹਨਾਂ ਦੀ ਬਦੌਲਤ ਹੀ ਬਣਿਆ ਸੀ?
ਹਾਂਜੀ, ਉਹਨਾਂ ਦੀ ਬਦੌਲਤ ਹੈ ਜੀ।
ਠੀਕ ਹੈ ਜੀ।